ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਸੋ ਦੋਸਤੋ, ਕੀ ਹਾਲ ਨੇ? ਉਮੀਦ ਕਰਦਾ ਕਿ ਰਾਜੀ ਖੁਸ਼ੀ ਹੋਵੋਗੇ, ਚੜ੍ਹਦੀ ਕਲਾ ਚ ਹੋਵੋਗੇ। ਸੋ ਦੋਸਤੋ, ਇੱਕ ਹੋਰ ਬਹੁਤ ਸੋਹਣੀ ਵੀਡੀਓ ਲੈ ਕੇ ਆਇਆ, ਬਹੁਤ ਸੋਹਣਾ ਟੌਪਿਕ ਆ। ਵੀਡੀਓ ਵਧੀਆ ਲੱਗੇ ਤਾਂ ਲਾਈਕ, ਕਮੈਂਟ ਤੇ ਸ਼ੇਅਰ ਜ਼ਰੂਰ ਕਰਿਓ ਜੀ। ਚੈਨਲ ਤੇ ਨਵੇਂ, ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਤਾਂ ਕਿ ਹਰ ਇੱਕ ਵੀਡੀਓ ਦੀ ਨੋਟੀਫਿਕੇਸ਼ਨ ਤੁਹਾਡੇ ਤੱਕ ਸਭ ਤੋਂ ਪਹਿਲਾਂ ਪਹੁੰਚੇ ਤੇ ਤੁਸੀਂ ਵੀਡੀਓ ਦਾ ਲਾਭ ਲੈ ਸਕੋ, ਬੈਨੀਫਿਟ ਲੈ ਸਕੋ। ਚੰਗੀ ਲੱਗੇ ਤਾਂ ਹੋਰਾਂ ਤੱਕ ਸ਼ੇਅਰ ਜ਼ਰੂਰ ਕਰਿਆ ਕਰੋ। ਦੋਸਤੋ, ਅੱਜ ਐਸੀਆਂ ਚਾਰ ਗੱਲਾਂ ਦੱਸਾਂਗੇ ਜਿਹਨਾਂ ਨਾਲ ਤੁਹਾਡੀ ਜ਼ਿੰਦਗੀ ਬਦਲ ਸਕਦੀ ਹੈ, ਠੀਕ ਹੈ ਜੀ। ਜੇ ਤੁਸੀਂ ਇਹਨਾਂ ਚਾਰ ਗੱਲਾਂ ਤੇ ਗੌਰ ਕਰੋ, ਇਹਨਾਂ ਨੂੰ ਆਪਣੇ ਉੱਤੇ ਲਾਗੂ ਕਰ ਲਓ ਤਾਂ ਤੁਹਾਡੀ ਜ਼ਿੰਦਗੀ ਬਹੁਤ ਬਦਲ ਜੂਗੀ, ਪਹਿਲਾਂ ਨਾਲੋਂ ਬਹੁਤ ਜ਼ਿਆਦਾ ਬਦਲ ਜੂਗੀ। ਪਹਿਲੇ ਨੰਬਰ ਤੇ ਆਪਾਂ ਗੱਲ ਕਰਾਂਗੇ ਜੀ ਆਪਣੀਆਂ ਗਲਤੀਆਂ ਜਿਹੜੀਆਂ ਆਪਾਂ ਕਰਦੇ ਹਾਂ ਖੁਦ। ਆਪਾਂ ਕਈ ਵਾਰ ਦੂਜਿਆਂ ਤੇ ਥੋਪ ਦਿੰਦੇ ਹਾਂ, ਹਨਾ। ਆਪਾਂ ਆਪ ਨਹੀਂ ਮੰਨਦੇ ਹੈਗੇ ਵੀ ਯਾਰ ਸਾਡੀ ਇਹਦੇ ਵਿੱਚ ਗਲਤੀ ਆ, ਹਨਾ। ਆਪਣੀਆਂ ਗਲਤੀਆਂ ਨੂੰ ਮੰਨਣਾ ਸਿੱਖੋ, ਸਵੀਕਾਰ ਕਰਨਾ ਸਿੱਖੋ। ਇਸ ਚੀਜ਼ ਨਾਲ ਤੁਹਾਡੀ ਲਾਈਫ ਦੇ ਵਿੱਚ ਬਹੁਤ ਵੱਡਾ ਬਦਲਾਅ ਆਊਗਾ, ਬਹੁਤ ਵੱਡੀ ਚੇਂਜਸ ਆਊਗੀ, ਠੀਕ ਹੈ ਜੀ। ਤੇ ਨੰਬਰ 2 ਤੇ ਆਪਾਂ ਗੱਲ ਕਰਾਂਗੇ ਜੀ ਤੁਹਾਡੀ ਜਿਹੜੀ ਆਦਤ ਹੁੰਦੀ ਆ, ਹਨਾ, ਤੁਹਾਡੀਆਂ ਜੋ ਆਦਤਾਂ ਹੁੰਦੀਆਂ ਨੇ, ਚਾਹੇ ਚੰਗੀਆਂ ਚਾਹੇ ਮਾੜੀਆਂ, ਉਹੀ ਤੁਹਾਡਾ ਰਸਤਾ ਤੈਅ ਕਰਦੀਆਂ ਤੁਹਾਡੀ ਲਾਈਫ ਦਾ ਅੱਗੋਂ। ਚੰਗੀਆਂ ਆਦਤਾਂ ਰੱਖੋਗੇ ਤਾਂ ਵਧੀਆ ਮੁਕਾਮ ਹਾਸਲ ਕਰੋਗੇ, ਮਾੜੀਆਂ ਆਦਤਾਂ ਪਾ ਲਓਗੇ ਤਾਂ ਉਹਦਾ ਫਿਰ ਬੈਡ ਰਿਜ਼ਲਟ ਮਿਲੂਗਾ। ਇਹ ਚੀਜ਼ ਨੂੰ ਆਪਣੀ ਜ਼ਿੰਦਗੀ 'ਚ ਜ਼ਰੂਰ ਲਾਗੂ ਕਰੋ ਵੀ ਚੰਗੀਆਂ ਆਦਤਾਂ ਪਾਓ, ਠੀਕ ਹੈ ਜੀ। ਤੇ ਨੰਬਰ 3 ਤੇ ਆਪਾਂ ਗੱਲ ਕਰਾਂਗੇ, ਹਰ ਰੋਜ਼ ਕੋਸ਼ਿਸ਼ ਕਰੋ ਕੁਛ ਨਾ ਕੁਛ ਨਵਾਂ ਸਿੱਖਣ ਦੀ, ਹਨਾ। ਚਾਹੇ ਛੋਟੀ ਜਿਹੀ ਚੀਜ਼ ਹੀ ਹੋਵੇ, ਜਿੱਥੋਂ ਗਿਆਨ ਮਿਲਦਾ, ਵਧੀਆ ਗਿਆਨ ਮਿਲਦਾ, ਹਨਾ। ਚਾਹੇ ਸਾਡੇ ਤੋਂ ਉਮਰ ਵਿੱਚ ਕੋਈ ਬੰਦਾ ਛੋਟਾ ਹੈ, ਉਹ ਤੋਂ ਵੀ ਗਿਆਨ ਮਿਲਦਾ, ਤਾਂ ਗਿਆਨ ਹਾਸਲ ਕਰਨ ਦੀ ਕੋਸ਼ਿਸ਼ ਕਰੋ। ਰੋਜ਼ ਨਵੀਂ ਨਵੀਂ ਕੋਈ ਨਾ ਕੋਈ ਚੀਜ਼ ਸਿੱਖਣ ਦੀ ਕੋਸ਼ਿਸ਼ ਕਰੋ। ਤੇ ਨੰਬਰ 4 ਤੇ ਆਪਾਂ ਗੱਲ ਕਰਾਂਗੇ ਤੁਹਾਡੀ ਜਿਹੜੀ ਸੋਚ ਆ, ਤੁਹਾਡੀ ਜੋ ਥਿੰਕ ਆ ਨਾ, ਤੁਸੀਂ ਕੀ ਸੋਚਦੇ ਹੋ, ਤੁਹਾਡੀ ਸੋਚ ਅਸਲ ਵਿੱਚ ਤੁਹਾਡੀ ਤਾਕਤ ਹੁੰਦੀ ਆ, ਹਨਾ। ਉਹਨੂੰ ਚਾਹੇ ਨੈਗੇਟਿਵ ਪਾਸੇ ਲੈ ਜਾਓ, ਚਾਹੇ ਪੋਜ਼ਿਟਿਵ ਪਾਸੇ ਲੈ ਜਾਓ। ਨੈਗੇਟਿਵ ਪਾਸੇ ਲੈ ਕੇ ਜਾਓਗੇ, ਰਿਜ਼ਲਟ ਨੈਗੇਟਿਵ ਹੋਣਗੇ, ਪੋਜ਼ਿਟਿਵ ਪਾਸੇ ਲੈ ਕੇ ਜਾਓਗੇ ਤਾਂ ਰਿਜ਼ਲਟ ਵੀ ਪੋਜ਼ਿਟਿਵ ਮਿਲਣਗੇ। ਸੋ ਦੋਸਤੋ, ਇਹ ਚਾਰ ਗੱਲਾਂ ਨੂੰ ਜੇ ਆਪ ਅਪਲਾਈ ਕਰ ਲਓਗੇ ਤੁਸੀਂ ਆਪਣੀ ਲਾਈਫ ਦੇ ਵਿੱਚ, ਹੈ ਨਾ, ਆਪਣੀ ਜ਼ਿੰਦਗੀ ਦੇ, ਤਾਂ ਤੁਹਾਡੀ ਜ਼ਿੰਦਗੀ ਬਹੁਤ ਵਧੀਆ ਬਣ ਜੂਗੀ। ਕਰਕੇ ਦੇਖਿਓ ਤੇ ਵੀਡੀਓ ਵਧੀਆ ਲੱਗੇ ਤਾਂ ਲਾਈਕ, ਕਮੈਂਟ ਤੇ ਸ਼ੇਅਰ ਜ਼ਰੂਰ ਕਰਿਓ। ਚੈਨਲ ਤੇ ਨਵੇਂ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਿਓ। Thank you very much. Sat Sri ਅਕਾਲ ਜੀ।